ਪਾਕਿਸਤਾਨ ਗਏ, ਜੇ ਮੈਂ ਪਾਕਿਸਤਾਨ ਜਾਵਾਂ ਨਾ, ਮੈਂ ਆ ਹੁਣੇ ਹੁਣੇ ਮੁੱਖ ਮੰਤਰੀ ਬਣਿਆ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਧਰਲੇ ਪੰਜਾਬ ਦੀ ਮੁੱਖ ਮੰਤਰੀ ਬਣੀ। ਤੇ ਮਿਲਣ ਗਿਲਣ ਦਾ ਜੇ ਪ੍ਰੋਗਰਾਮ ਬਣੇ ਦੋਨੇ ਪੰਜਾਬਾਂ ਦਾ, ਮੈਂ ਕੀ ਮੰਗੂੰਗਾ ਉੱਥੇ? ਬਾਈ ਜੀ, ਆਪਣੇ ਬਹੁਤ ਸਾਰੇ ਮੁੰਡੇ ਬੈਠੇ ਆ ਜਿਹੜੇ 20 25 25 ਸਾਲ ਤੋਂ ਉਹਨਾਂ ਦੀਆਂ ਜੇਲ੍ਹਾਂ 'ਚ ਕੈਦ ਨੇ ਜਾਂ ਜੰਗੀ ਕੈਦੀ ਨੇ। ਮਤਲਬ ਇੱਥੇ ਬੁੱਤ ਲਾਈ ਬੈਠੇ ਆ, ਬਾਅਦ 'ਚ ਪਤਾ ਲੱਗਿਆ, ਮੇਰੇ ਕੋਲ 4-5 ਕੇਸ ਐਸੇ ਆਏ ਨੇ, ਇੱਥੇ ਬੁੱਤ ਲਾਈ ਬੈਠੇ ਆ, ਬਾਅਦ 'ਚ ਪਤਾ ਲੱਗਿਆ ਉਹ ਤਾਂ ਉੱਥੇ ਜਿਉਂਦਾ ਹੈ, ਉਹ ਜੰਗ ਦੇ ਵਿੱਚ ਫੜ ਲਿਆ ਸੀ। ਮੈਂ ਉਹਨਾਂ ਨੂੰ ਛਡਾ ਕੇ ਲਿਆਉਂਗਾ ਵੀ ਐਂ ਕਰੋ, 25 ਸਾਡੇ ਦੇ ਦਿਓ, ਆਪਣੇ ਕੋਲੇ ਵੀ ਨੇ ਉਹਨਾਂ ਦੇ, 25 ਸਾਡੇ ਤੋਂ ਲੈ ਲਓ, ਮੈਂ ਆ ਕਰੂੰਗਾ। ਇਹ ਗਏ ਸੀ ਪਾਕਿਸਤਾਨ, ਭੇਡੂ ਲੈ ਕੇ ਆਏ ਆ ਬਾਈ। ਆ ਇੱਥੇ ਬੰਨੀ ਖੜੇ ਹਨ। ਕਦੇ ਪੰਜਾਬ ਬਾਰੇ ਸੋਚਿਆ ਬਾਈ? ਕਦੇ ਸੋਚ ਸਕਦੇ ਨੇ ਪੰਜਾਬ ਬਾਰੇ? ਕਿਹੜੀਆਂ ਗੱਲਾਂ ਯਾਰ, ਤੁਸੀਂ ਪਾਕਿਸਤਾਨ ਜਾਂਦੇ ਹੋ, ਤੁਸੀਂ ਮੁੰਡੇ ਦਾ ਕੀ ਛੱਡਣਾ, ਭੇਡੂ ਦੇ ਦਿਓ ਜੀ। ਆਓ ਭੇਡੂਆਂ ਜਿਹਾਂ ਨਾਲ ਇੱਕ ਦਿਨ ਵੀਡੀਓ ਜੀ ਵੀ ਪਾਈ ਸੀ ਉਹਨੇ, ਫਿਰ ਖੇਡੋ ਭੇਡੂਆਂ ਨਾਲ। ਹੁਣ ਫਿਰ ਲੋਕਾਂ ਨੇ ਕਹਿਤਾ ਹੈ, ਹੈਂ ਜੀ, 40-50 ਰੰਗ ਦੇ ਕੁੱਤੇ। ਮੈਨੂੰ ਤਾਂ ਪਤਾ ਲੱਗਾ ਇਟਲੀ ਤੋਂ ਲਿਆ ਕੇ ਲਿਆਇਆ ਮਾਰਬਲ, ਜਿਹੜਾ ਪੱਥਰ ਹੈ ਨਾ, ਇਟਲੀ ਤੋਂ ਲਿਆ ਕੇ ਲਿਆਂਦਾ ਹੈ। ਜੇ ਕਾਂ ਬਹਿ ਜੇ, ਦੋਨੇ ਲੱਤਾਂ ਟੁੱਟ ਜਾਂਦੀਆਂ ਨੇ, ਤਿਲਕ ਜਾਂਦਾ ਕਾਂ। ਤੇ ਸਾਡੀਆਂ ਯਾਰ ਘਰਾਂ ਦੀਆਂ ਛੱਤਾਂ ਚੋਈ ਜਾਂਦੀਆਂ।
Subscribe to One India channel and never miss an update.